ਕੁਛ ਜਿਹੜੇ ਪੈਸੇ ਸੀਗੇ ਕੋਲੋਂ ਮੈਂ ਲਾਈ ਬੈਠਾ। ਵੀ ਹੁਣ ਜਾਣੀ ਕੋਈ ਪੈਸਾ ਨਹੀਂ ਵੀ ਮੇਰੇ ਕੋਲੇ ਰਿਹਾ, ਵੀ ਟਾਈਮ ਪਾਸ ਮਸਾਂ ਹੋ ਰਿਹਾ।
ਹੈਗੀ ਆ।
ਇਹਨਾਂ ਨੂੰ ਦੌਰੇ ਪੈਂਦੇ ਹੈਗੇ, ਦਿਮਾਗੀ ਦੌਰੇ ਪੈਂਦੇ ਆ।
ਅੱਛਾ।
ਹੁਣ ਡਾਕਟਰਾਂ ਨੇ ਚੰਡੀਗੜ੍ਹ ਨੂੰ ਰੈਫਰ ਕੀਤਾ ਸੀਗਾ। ਉਹਨਾਂ ਨੇ ਕੁਛ 12 ਲੱਖ ਰੁਪਈਆ ਜਾਣੀ ਮੰਗਿਆ ਸਾਥੋਂ। ਮੇਰੇ ਕੋਲੇ ਇੰਨਾ ਜਾਣੀ ਪੈਸਾ ਲਾਉਣ ਨੂੰ ਕੋਲੇ ਹੈ ਨਹੀਂ ਸੀ ਕੁਛ। ਇੱਕ ਤਾਂ ਇਹਨਾਂ ਨੂੰ ਸਿਰ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਆ, ਵੀ ਸਿਰ ਦੀਆਂ ਨਾੜਾਂ ਇਹਨਾਂ ਦੀਆਂ ਬਲੋਕ ਹੋ ਚੁੱਕੀਆਂ। ਪਹਿਲਾਂ ਵੀ ਇੱਕ ਨਾੜ ਸੀ ਦਿਮਾਗ ਵਾਲੀ, ਜਦੋਂ ਟੈਸਟ ਕਰਾਇਆ ਸੀ ਸ਼ੁਰੂ ਤੋਂ। ਹੁਣ ਟੈਸਟ ਜਦੋਂ ਦੂਹਰੀ ਵਾਰ ਕਰਾਇਆ ਵੀ 20-22 ਦਿਨ ਹੋ ਗਏ, ਉਹਦੇ ਨਾਲ ਵੀ ਚਾਰ ਨਾੜਾਂ ਹੋਰ ਬਲੋਕ ਹੋ ਗਈਆਂ, ਵੀ ਆਪਰੇਸ਼ਨ ਦੱਸਿਆ ਦਾ ਹੋਊਗਾ। ਪਹਿਲਾਂ ਸੀਰੀ ਲੱਗੇ ਹੁੰਦੇ ਸੀ, 17-18 ਸਾਲ ਸੀਰੀ ਲੱਗੇ ਰਹੇ। ਉਸ ਤੋਂ ਬਾਅਦ ਜਦੋਂ ਮੰਨ ਲਾ ਵੀ ਇਹ ਬੁੜੀਆਂ ਢਿੱਲੀਆਂ ਹੋ ਗਈਆਂ, ਫਿਰ ਮੈਂ ਘਰੇ ਰਹਿਣ ਲੱਗ ਗਿਆ, ਵੀ ਕੋਈ ਇਹਨਾਂ ਦੇ ਹੈ ਨਹੀਂ ਸੀ ਦੇਖਭਾਲ ਵਾਲਾ। ਫਿਰ ਮੈਂ ਦਿਹਾੜੀ ਦੱਪਾ ਕਰਨ ਲੱਗ ਗਿਆ ਸੀਗਾ। ਬੱਚੇ ਵੀ ਸਕੂਲ ਜਾ ਨਹੀਂ ਸਕਦੇ, ਇਹਨਾਂ ਦੀ ਵੀ ਮਜਬੂਰੀ ਬਣੀ ਪਈ ਆ, ਵੀ ਇਹਨਾਂ ਨੂੰ ਸਾਂਭਣ ਵਾਲਾ ਹੈ ਨਹੀਂ ਕੋਈ ਘਰੇ।
ਅੱਛਾ।
ਹਾਂਜੀ।
ਅੱਛਾ, ਤੁਹਾਡੀ ਗੁੜੀਆ ਕਿਹੜੀ ਕਲਾਸ ਚੋਂ ਤੇ ਮੁੰਡਾ ਕਿਹੜੀ ਕਲਾਸ ਚੋਂ ਪੜ੍ਹਦਾ?
ਇਹ ਜੀ 8ਵੀਂ ਚ ਪੜ੍ਹ ਰਹੇ ਆ, ਮੁੰਡਾ ਪੜ੍ਹ ਰਿਹਾ 7ਵੀਂ ਚ। ਜਿਹਦੇ ਕੋਲ ਜਾਈਦਾ ਉਹ ਵੀ ਨਹੀਂ ਦੇ ਰਿਹਾ ਗਾ, ਕਹਿ ਦਿੰਦਾ ਤੈਨੂੰ ਅੱਗੇ ਇੰਨੇ ਦਿੱਤੇ ਆ, ਇੰਨੇ ਦਿੱਤੇ ਆ। ਮੈਂ ਤਾਂ ਅਖੀਰੀ ਤਾਂਹੀਓ ਹੰਬ ਹਾਰ ਕੇ ਬਹਿ ਗਏ ਵੀ ਘਰ ਪਏ, ਵੀ ਤਾਂਹੀਓ ਮਦਦ ਚਾਹੁੰਦਾ, ਵੀ ਹੱਥ ਜੋੜ ਕੇ ਮੇਰੀ ਇਹੀ ਬੇਨਤੀ ਆ ਵੀ ਮੈਨੂੰ ਕੋਈ ਸਹਾਇਤਾ ਕਰੋ।
ਇੱਕ ਕੰਮ ਕਰਨ ਵਾਲਾ ਮਿਹਨਤੀ ਬੰਦਾ, ਜਿਸ ਨੇ ਕਿਰਤ ਕਰਨੀ ਹੁੰਦੀ ਆ, ਹਮੇਸ਼ਾ ਇਹ ਸੋਚਦਾ ਕਿ ਜ਼ਿੰਦਗੀ ਦੇ ਵਿੱਚ ਓਨੇ ਕੁ ਪੈਸੇ ਆਈ ਜਾਣ, ਓਨੇ ਕੁ ਮੈਂ ਕਮਾਉਂਦਾ ਰਵਾਂ, ਜਿੰਨੇ ਕੁ ਨਾਲ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲਦਾ ਰਵੇ, ਬਸ ਟਾਈਮ ਪਾਸ ਹੁੰਦਾ ਰਵੇ। ਇਸ ਤੋਂ ਸੋਹਣੀ ਜ਼ਿੰਦਗੀ ਹੈ ਜਿਹੜੀ ਇੱਕ ਗਰੀਬ ਵਾਸਤੇ ਹੈ ਜਿਹੜੀ ਉਹ ਕੁਛ ਨਹੀਂ ਹੋ ਸਕਦੀ। ਪਰ ਕਈ ਵਾਰੀ ਕੁਦਰਤੀ ਸਮੱਸਿਆਵਾਂ ਇਹੋ ਜਿਹੀਆਂ ਆ ਜਾਂਦੀਆਂ, ਕੁਦਰਤੀ ਦਿੱਕਤਾਂ ਐਸੀਆਂ ਖੜ੍ਹੀਆਂ ਹੋ ਜਾਂਦੀਆਂ, ਜਾਂ ਫਿਰ ਘਰ ਦੇ ਵਿੱਚ ਬਿਮਾਰੀ ਇਸ ਤਰ੍ਹਾਂ ਦੀ ਆ ਜਾਂਦੀ ਹੈਗੀ ਆ ਕਿ ਬੰਦਾ ਇੱਕ ਵਾਰੀ ਦਾਬੂ ਹੋਇਆ ਉਮਰ ਭਰ ਨਹੀਂ ਉੱਠ ਸਕਦਾ। ਤੇ ਕਈ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈਗਾ ਕਿ ਘਰ ਦੀ ਵਾਗਡੋਰ ਜਿਸ ਦੇ ਹੱਥ ਦੇ ਵਿੱਚ ਹੁੰਦੀ ਆ, ਜਦੋਂ ਉਹਦੀ ਹੀ ਜਾਨ ਦੇ ਉੱਤੇ ਆਣ ਪੈ ਜੇ ਤਾਂ ਮਾਮਲਾ ਜਿਹੜਾ ਉਹ ਬਹੁਤ ਜ਼ਿਆਦਾ ਗੰਭੀਰ ਹੋ ਜਾਂਦਾ, ਕਿਉਂਕਿ ਪੂਰੇ ਦੇ ਪੂਰੇ ਪਰਿਵਾਰ ਉੱਜੜਨ ਦਾ ਜਿਹੜਾ ਉਹ ਮਸਲਾ ਖੜ੍ਹਾ ਹੋ ਜਾਂਦਾ ਹੈਗਾ। ਬਿਮਾਰੀ ਬੰਦਾ ਬੰਦੇ ਦੇ ਨਾਲ ਤਾਂ ਕਹਿੰਦੇ ਡਾਂਗ ਫੜ ਕੇ ਲੜ ਸਕਦਾ, ਪਰ ਰੱਬ ਦੇ ਨਾਲ, ਕੁਦਰਤ ਦੇ ਨਾਲ ਕਦੇ ਨਹੀਂ ਲੜ ਸਕਦਾ ਗਾ। ਇਸ ਵੀਡੀਓ ਦਾ ਮਕਸਦ ਇੱਕ ਅਜਿਹੇ ਪਰਿਵਾਰ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਨਾ, ਪਰਿਵਾਰ ਦੇ ਵਿੱਚ ਚਾਰ ਜੀ ਆ, ਇੱਕ ਬਾਈ ਆ, ਦੋ ਬੱਚੇ ਆ ਇਹਨਾਂ ਦੇ, ਇੱਕ ਲੜਕੀ ਇੱਕ ਲੜਕਾ। ਪਰ ਪਤਨੀ ਆ ਜਿਹੜੀ ਉਹ ਵੈਸੇ ਤਾਂ ਸਾਲ ਤੋਂ ਹੀ ਬਿਮਾਰ ਆ, ਪਰ ਮਹੀਨੇ ਤੋਂ ਆ ਜਿਹੜਾ ਬਹੁਤ ਜ਼ਿਆਦਾ ਸੀਰੀਅਸ ਆ। ਡਾਕਟਰ ਨੇ ਆ ਜਿਹੜਾ 12-13 ਲੱਖ ਰੁਪਏ ਦਾ ਜਿਹੜਾ ਉਹ ਖਰਚਾ ਉਹ ਦੱਸਿਆ ਹੈਗਾ। ਕੀ ਸਮੱਸਿਆ ਹੈਗੀ ਆ, ਕੀ ਕਹਾਣੀ ਹੈਗੀ ਆ, ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇਹ ਪਰਿਵਾਰ ਮੌਜੂਦ ਆ। ਅੱਛਾ ਬਾਈ ਜੀ, ਇਹ ਦੱਸਿਓ ਕਿ ਸਮੱਸਿਆ ਕੀ ਹੈਗੀ ਆ, ਕਿੰਨੇ ਕੁ ਚਿਰ ਤੋਂ ਆ ਜਿਹੜੀ ਇਹ ਬਿਮਾਰੀ ਤੁਹਾਡੇ ਘਰ ਵਾਲੀ ਨੂੰ ਹੈਗੀ ਆ ਤੇ ਡਾਕਟਰ ਨੇ ਕਿਹੜੀ ਬਿਮਾਰੀ ਦੱਸੀ ਹੈਗੀ ਆ?
ਪਹਿਲਾਂ ਤਾਂ ਮੈਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਇਹਨਾਂ ਨੂੰ ਸਾਲ ਡੇਢ ਸਾਲ ਹੋ ਗਿਆ ਵੀ ਇਹ ਬਿਮਾਰੀ ਨੂੰ, ਵੀ ਹੁਣ ਕੁਛ ਕੁ ਟਾਈਮ ਹੋ ਗਿਆ, ਮਹੀਨਾ ਸਾਰਾ ਹੋ ਗਿਆ, ਵੀ ਜ਼ਿਆਦਾ ਥੋੜ੍ਹਾ ਜਿਹਾ ਹੋ ਗਏ, ਵੀ ਕੁਛ ਜਿਹੜੇ ਪੈਸੇ ਸੀਗੇ ਕੋਲੋਂ ਮੈਂ ਲਾਈ ਬੈਠਾ, ਵੀ ਹੁਣ ਜਾਣੀ ਕੋਈ ਪੈਸਾ ਨਹੀਂ ਵੀ ਮੇਰੇ ਕੋਲੇ ਰਿਹਾ, ਵੀ ਟਾਈਮ ਪਾਸ ਮਸਾਂ ਹੋ ਰਿਹਾ।
ਜੀ। ਜੀ।
ਅਤੇ ਵੀ ਕੁਛ ਹੁਣ ਡਾਕਟਰਾਂ ਨੇ ਚੰਡੀਗੜ੍ਹ ਨੂੰ ਰੈਫਰ ਕੀਤਾ ਸੀਗਾ, ਉਹਨਾਂ ਨੇ ਕੁਛ 12 ਲੱਖ ਰੁਪਈਆ ਜਾਣੀ ਮੰਗਿਆ ਸਾਥੋਂ। ਮੇਰੇ ਕੋਲੇ ਇੰਨਾ ਜਾਣੀ ਪੈਸਾ ਲਾਉਣ ਨੂੰ ਕੋਲੇ ਹੈ ਨਹੀਂ ਸੀ ਕੁਛ, ਮੈਂ ਇਹਨਾਂ ਨੂੰ ਘਰ ਲੈ ਆਇਆ। ਇਸ ਕਰਕੇ ਵੀ ਮੈਨੂੰ ਥੋੜ੍ਹੀ ਜਿਹੀ ਹੁਣ ਮਜਬੂਰੀ ਬਣ ਗਈ, ਵੀ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਕੁਛ ਨਾ ਕੁਛ ਮੈਨੂੰ ਮਦਦ ਚਾਹੀਦੀ ਹੈ।
ਜੀ। ਅੱਛਾ ਬਾਈ ਜੀ, ਕੀ ਸਮੱਸਿਆ ਸੀਗੀ, ਕਦੋਂ ਕੁ ਪਤਾ ਲੱਗਿਆ ਵੀ ਤੁਹਾਨੂੰ ਇਹ ਸਮੱਸਿਆ ਹੈਗੀ ਹੈ? ਸਮੱਸਿਆ ਕੀ ਹੈਗੀ, ਡਾਕਟਰ ਨੇ ਕੀ ਦੱਸਿਆ ਹੈਗਾ?
ਡਾਕਟਰ ਪਹਿਲਾਂ ਕੋਟਕਪੂਰੇ ਇਹਨਾਂ ਦੀ ਦਵਾਈ ਚੱਲ ਰਹੀ ਸੀਗੀ।
ਜੀ।
ਮੁੜ ਕੇ ਇਹਨੂੰ ਸਿੰਗਲੇ ਦੇ ਲੈ ਗਏ ਰਾਜਨ ਦੇ, ਉੱਥੇ ਰੱਖਿਆ। ਉੱਥੋਂ ਵੀ ਜਾਣੀ ਉਹਨਾਂ ਦੇ ਕੋਲੇ ਲੱਗ ਗਿਆ ਸਾਡਾ ਲੱਖ ਸਵਾ ਲੱਖ ਰੁਪਈਆ ਉੱਥੇ ਲੱਗ ਗਿਆ। ਉਹਨਾਂ ਨੇ ਜਦੋਂ ਲੱਖ ਸਵਾ ਲੱਖ ਲੱਗ ਗਿਆ, ਜਦੋਂ ਪੈਸੇ ਮੁੱਕ ਗਏ, ਆਂਦੇ ਵੀ ਪਤਾ ਨਹੀਂ ਤਾਂ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੈਸੇ ਮੁੱਕ ਗਏ, ਵੀ ਹੈ ਨਹੀਂ ਕੁਛ ਇਹਨਾਂ ਕੋਲੇ, ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਨੇ ਇੱਥੋਂ ਭੇਜਤਾ। ਫਿਰ ਵੀ ਅਸੀਂ ਜਦੋਂ ਜਾਣਾ ਸੀ ਚੰਡੀਗੜ੍ਹ ਨੂੰ, ਮੈਂ ਆਖਿਆ ਵੀ 2-4 ਦਿਨ ਵੀ ਠਹਿਰ ਕੇ ਜਾਵਾਂਗੇ, ਵੀ ਕੋਈ ਪੈਸਾ ਹੁੰਦਾ ਦਾ ਹੱਲ ਕਰਕੇ, ਵੀ ਮੈਂ ਲਿਜਾ ਨਹੀਂ ਸਕਿਆ ਇਹਨਾਂ ਨੂੰ। ਬਸ ਵੀ ਆਹੀ ਬੇਨਤੀ ਹੈ ਮੇਰੀ ਵੀ ਮੈਨੂੰ ਸਹਾਇਤਾ ਚਾਹੀਦੀ ਹੈ, ਮਦਦ ਚਾਹੀਦੀ ਹੈ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਹੁਣ ਸਮੱਸਿਆ ਕੀ ਆ ਰਹੀ ਹੈਗੀ ਹੈ, ਤੁਹਾਡੀ ਪਤਨੀ ਨੂੰ ਦਿੱਕਤ ਕੀ ਆ ਰਹੀ ਹੈਗੀ ਹੈ?
ਦਿੱਕਤ ਇਹਨਾਂ ਨੂੰ ਸਿਰ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਵੀ ਸਿਰ ਦੀਆਂ ਨਾੜਾਂ ਇਹਨਾਂ ਦੀਆਂ ਬਲੋਕ ਹੋ ਚੁੱਕੀਆਂ। ਪਹਿਲਾਂ ਵੀ ਇੱਕ ਨਾੜ ਸੀ ਦਿਮਾਗ ਵਾਲੀ, ਜਦੋਂ ਟੈਸਟ ਕਰਾਇਆ ਸੀ ਸ਼ੁਰੂ ਤੋਂ। ਹੁਣ ਟੈਸਟ ਜਦੋਂ ਦੂਹਰੀ ਵਾਰ ਕਰਾਇਆ ਵੀ 20-22 ਦਿਨ ਹੋ ਗਏ, ਉਹਦੇ ਨਾਲ ਵੀ 4 ਨਾੜਾਂ ਹੋਰ ਬਲੋਕ ਹੋ ਗਈਆਂ, ਵੀ ਆਪਰੇਸ਼ਨ ਦੱਸਿਆ ਦਾ ਹੋਊਗਾ। ਇਸ ਦਾ 12-13 ਲੱਖ ਰੁਪਇਆ ਖਰਚਾ ਮੰਗਿਆ।
ਅੱਛਾ।
ਹਾਂ।
ਅੱਛਾ ਬਾਈ, ਕੰਮ ਧੰਦਾ ਕੀ ਕਰਦੇ ਸੀ ਪਹਿਲਾਂ, ਕੀ ਕਰਦੇ ਸੀ, ਹੁਣ ਕੀ ਕਰਦੇ ਹੋ?
ਪਹਿਲਾਂ ਸੀਰੀ ਲੱਗੇ ਹੁੰਦੇ ਸੀ, 17-18 ਸਾਲ ਸੀਰੀ ਲੱਗੇ ਰਹੇ। ਉਸ ਤੋਂ ਬਾਅਦ ਜਦੋਂ ਮੰਨ ਲਾ ਵੀ ਇਹ ਬੁੜੀਆਂ ਢਿੱਲੀਆਂ ਹੋ ਗਈਆਂ, ਫਿਰ ਮੈਂ ਘਰੇ ਰਹਿਣ ਲੱਗ ਗਿਆ ਵੀ ਕੋਈ ਇਹਨਾਂ ਦੇ ਹੈ ਨਹੀਂ ਸੀ ਦੇਖਭਾਲ ਵਾਲਾ।
ਹੂੰ।
ਫਿਰ ਮੈਂ ਦਿਹਾੜੀ ਦੱਪਾ ਕਰਨ ਲੱਗ ਗਿਆ ਸੀਗਾ।
ਹੂੰ।
ਹੁਣ ਮੇਰੀ ਮਜਬੂਰੀ ਬਣ ਗਈ ਆ ਵੀ ਹੁਣ ਪੈਸੇ ਵੀ ਸਿਰ ਆ ਅਤੇ ਵੀ ਮੈਂ ਕੰਮ ਵੀ ਨਹੀਂ ਕਰ ਸਕਦਾ।
ਜੀ।
ਬੱਚੇ ਛੋਟੇ ਆ।
ਅੱਛਾ।
ਹਾਂ, ਬੱਚੇ ਵੀ ਸਕੂਲ ਜਾ ਨਹੀਂ ਸਕਦੇ, ਇਹਨਾਂ ਦੀ ਵੀ ਮਜਬੂਰੀ ਬਣੀ ਪਈ ਆ ਵੀ ਇਹਨਾਂ ਨੂੰ ਸਾਂਭਣ ਵਾਲਾ ਹੈ ਨਹੀਂ ਕੋਈ ਘਰੇ।
ਅੱਛਾ।
ਹਾਂਜੀ।
ਅੱਛਾ, ਤੁਹਾਡੀ ਗੁੜੀਆ ਕਿਹੜੀ ਕਲਾਸ 'ਚੋਂ ਤੇ ਮੁੰਡਾ ਕਿਹੜੀ ਕਲਾਸ 'ਚੋਂ ਪੜ੍ਹਦਾ?
ਇਹ ਜੀ 8ਵੀਂ 'ਚ ਪੜ੍ਹ ਰਹੇ ਆ, ਮੁੰਡਾ ਪੜ੍ਹ ਰਿਹਾ 7ਵੀਂ 'ਚ।
ਅੱਛਾ।
ਹਾਂਜੀ।
ਅੱਛਾ ਬਾਈ, ਕੋਈ ਹੋਰ ਥਾਂ ਤੋਂ ਵੀ ਤੁਸੀਂ ਕੋਈ ਮਦਦ ਮੰਗੀ ਹੈ? ਪਹਿਲਾਂ ਤੁਹਾਡੇ ਕੋਲ ਕਿੰਨਾ ਪੈਸਾ ਸੀ, ਹੁਣ ਤੀਕ ਕਿੰਨਾ ਕੁ ਤੁਸੀਂ ਕੋਈ ਜਮ੍ਹਾਂ ਪੂੰਜੀ ਕੀਤੀ ਸੀਗੀ, ਕਿੰਨਾ ਕੁ ਤੁਹਾਡਾ ਹੁਣ ਤੀਕ ਪੈਸਾ ਲੱਗ ਗਿਆ?
ਪੈਸਾ ਪੂੰਜੀ ਕੀਤੀ ਸੀਗੀ ਪਹਿਲਾਂ ਵੀ ਲੱਖ ਸਵਾ ਲੱਖ ਕੋਲੇ ਸੀ, ਕੁਛ ਫੜ ਤੜ ਕੇ ਲਾਤਾ ਸੀ।
ਹੂੰ।
ਕੁਛ ਜਣੀ ਮੈਂ ਕਿਸੇ ਤੋਂ ਕਿਵੇਂ ਫੜੇ, ਕਿਸੇ ਤੋਂ ਕਿਵੇਂ ਫੜੇ। ਹੁਣ ਮੈਂ ਜਣੀ ਵੀ ਹੰਭ ਹਾਰ ਕੇ ਘਰੇ ਬਹਿ ਗਿਆ।
ਅੱਛਾ।
ਹੁਣ ਜਿਹਤੋਂ ਫੜੇ ਆ, ਜਿਹਦੇ ਕੋਲ ਜਾਈਦਾ, ਉਹ ਵੀ ਨਹੀਂ ਦੇ ਰਿਹਾ ਗਾ, ਕਹਿ ਦਿੰਦਾ ਤੈਨੂੰ ਅੱਗੇ ਇੰਨੇ ਦਿੱਤੇ ਆ, ਇੰਨੇ ਦਿੱਤੇ ਆ।
ਹਾਂ।
ਮੈਂ ਤਾਂ ਅਖੀਰੀ ਤਾਂਹੀਓ ਹੰਭ ਹਾਰ ਕੇ ਬਹਿ ਗਏ ਵੀ ਘਰ ਪਏ ਵੀ ਤਾਂਹੀਓ ਮਦਦ ਚਾਹੁੰਦਾ ਵੀ ਹੱਥ ਜੋੜ ਕੇ ਮੇਰੀ ਇਹੀ ਬੇਨਤੀ ਆ ਵੀ ਮੈਨੂੰ ਕੋਈ ਸਹਾਇਤਾ ਕਰੋ।
ਅੱਛਾ ਬਾਈ ਜੀ, ਇੱਕ ਨਾ ਇਹ ਵੀ ਹੈਗਾ ਕਿ ਆਯੁਸ਼ਮਾਨ ਕਾਰਡ ਚੱਲਦੇ ਹੈਗੇ, ਉਹਦੇ ਨਾਲ ਆਪਰੇਸ਼ਨ ਹੋ ਜਾਂਦਾ ਹੈਗਾ, ਉਹ ਕਾਰਡ ਵਰਤਿਆ ਹੈਗਾ ਤੁਸੀਂ?
ਨਹੀਂ, ਉਹ ਵਰਤਿਆ ਨਹੀਂ, ਵੀ ਉਹ ਬਣੇ ਹੈ ਵੀ ਵਰਤਿਆ ਨਹੀਂ ਹਲੇ ਕੋਈ ਉਹਦੇ 'ਚੋਂ।
ਹੂੰ।
ਵੀ ਉਹ ਕਹਿੰਦੇ ਹੈ ਵੀ ਚੱਲਦਾ ਵੀ ਉਹਦੇ ਵਿੱਚ ਕੁਛ ਪੈਸੇ ਹੈ, ਉਹਦੇ ਵਿੱਚ ਵੀ ਹੈ, ਪਰ ਫਿਰ ਵੀ ਮੈਨੂੰ ਖਰਚਾ ਵੀ 6-7 ਲੱਖ ਰੁਪਈਆ ਉੱਤੇ ਚਾਹੀਦਾ।
ਅੱਛਾ।
ਹਾਂ।
ਅੱਛਾ, ਇਹ ਤੋਂ ਪਹਿਲਾਂ ਕੋਈ ਪਿੰਡ ਦੇ ਵਿੱਚੋਂ ਕੋਈ ਮਦਦ ਮੰਗੀ ਹੈਗੀ ਆ, ਕਿਸੇ ਨੇ ਕੀਤੀ ਹੈਗੀ ਕੋਈ?
ਮਦਦ ਮੰਗੀ ਹੈ, ਕੁਛ ਕੀਤੀ ਵੀ ਆ, ਕੁਛ ਕਰੀ ਵੀ ਜਾਂਦੇ ਆ। ਵੀ ਹੋਕਾ ਦਵਾਇਆ ਸੀ ਮੈਂ, ਅਲੌਸਮੈਂਟ ਕਰਵਾਈ ਸੀ ਅਤੇ ਕਰੀ ਵੀ ਜਾਂਦੇ ਆ, ਕੋਈ 50 ਦਿੰਦਾ, ਕੋਈ 100 ਦਿੰਦਾ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਕਰੀ ਜਾਂਦੇ ਆ।
ਹੂੰ। ਅੱਛਾ। ਹੂੰ। ਅੱਛਾ।
ਹੂੰ।
ਠੀਕ ਹੈ। ਅੱਛਾ, ਹੁਣ ਤੁਸੀਂ ਇਲਾਜ ਕਿੱਥੋਂ ਕਰਵਾਉਣਾ ਬਾਈ ਜੀ? ਇਹ ਤੁਹਾਡੀ ਪਤਨੀ ਦਾ ਇਲਾਜ ਕਿੱਥੋਂ ਕਰਵਾਉਣਾ ਹੈਗਾ?
ਇਹਨਾਂ ਦਾ ਚੰਡੀਗੜ੍ਹ ਦੱਸਿਆ ਸੀ, ਫਿਰ ਚੰਡੀਗੜ੍ਹ ਹੀ ਲਿਜਾਵਾਂਗੇ। ਪੈਸੇ ਤਾਂ ਫਿਰ ਵੀ ਲੱਗੀ ਜਾਂਦੇ ਆ। ਚਲੋ ਕੋਈ ਐਂ ਕਿਹਾ ਸੀਗਾ ਵੀ ਸਹਾਇਤਾ ਹੋ ਜਾਂਦੀ ਵੀ ਉਹਨਾਂ ਚੰਗਾ ਇਲਾਜ ਕਰਾ ਸਕਦੇ।